Audio Jungle. Audio Jungle.
Singh ਜੀ।
Harvinder, ਕੀ ਹੋਇਆ ਸੀ ਤੇਰੇ ਨਾਲ ਤੇ ਕਿਵੇਂ ਤੂੰ ਪਾਕਿਸਤਾਨ ਪਹੁੰਚਿਆ ਤੇ ਹੁਣ ਕਿਵੇਂ ਵਾਪਸ ਆਇਆ?
ਸਰ ਜੀ, ਇੰਡੀਆ ਨੇ ਵਾਪਸੀ ਲਿਆ, ਉਹਨਾਂ ਦੇ ਪਹਿਲਾਂ ਸਭ ਤੋਂ ਧੰਨਵਾਦ ਕਰਦੇ ਹਾਂ ਜੀ। ਅਤੇ ਬਾਕੀ ਭੈਣ ਦਾ ਸਮਾਨ ਕਢਾਉਣ ਗਿਆ ਸੀ ਪਿੰਡ ਚਾਂਦੀ ਵਾਲਾ, ਹਜ਼ਾਰੇ ਵਾਲਾ ਪੁਲ ਟੁੱਟਿਆ ਸੀ ਸਰ, ਉੱਥੋਂ ਅਸੀਂ ਰੁੜ ਕੇ ਚਲੇ ਗਏ ਜੀ ਪਾਕਿਸਤਾਨ, ਸਾਨੂੰ ਪਤਾ ਨਹੀਂ ਲੱਗਿਆ ਜੀ, ਡਰਿੰਕ ਕੀਤੀ ਹੋਈ ਸੀ।
ਹੂੰ। ਤੇ ਫਿਰ ਰੁੜ ਕੇ ਉੱਥੇ ਪਾਣੀ ਨਾਲ ਰੁੜ ਕੇ ਉੱਥੇ ਪਾਕਿਸਤਾਨ ਪਹੁੰਚ ਗਏ?
ਹਾਂਜੀ।
ਅੱਛਾ, ਫਿਰ ਅੱਗੇ ਜਾ ਕੇ ਕੀ ਹੋਇਆ?
ਅੱਗੇ ਜਾ ਕੇ ਸਾਨੂੰ ਜੀ ਉਹਨਾਂ ਨੇ ਏਜੰਸੀਆਂ ਨੇ ਫੜ ਲਿਆ ਜੀ, ਉਹਨਾਂ ਦੀ ਆਰਮੀ ਨੇ, ਮਿਲਟਰੀ ਨੇ।
ਹਾਂ।
ਸਾਡੇ ਹੱਥ ਬੰਨ੍ਹ ਲਏ ਅਸੀਂ, ਅੱਖਾਂ ਬੰਨ੍ਹ ਕੇ ਉਹਨਾਂ ਨੇ ਸਾਨੂੰ ਅਠਾਈ ਦਿਨ ਸੈੱਲਾਂ ਵਿੱਚ ਰੱਖਿਆ ਜੀ। ਪਤਾ ਨਹੀਂ ਸੀ ਵੀ ਕਿੱਥੇ ਦੇਣਾ ਜਾਂ ਨੇਰ ਕੋਠੜੀ 'ਚ, ਕੋਈ ਪਤਾ ਨਹੀਂ ਲੱਗ ਰਿਹਾ ਸੀ ਦੇਣਾ ਕਿ ਰਾਤ ਆ ਜੀ।
ਹੂੰ। ਹਾਂ।
ਸਾਡੀ ਕੁੱਟਮਾਰ ਕੀਤੀ, ਸਾਡੇ 'ਤੇ ਨਜਾਇਜ਼ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ।
ਕਹਿੰਦੇ ਜੇ ਤੁਸੀਂ ਨਹੀਂ ਮੰਨ ਰਹੇ ਕੁਛ ਵੀ, ਕੁਛ ਨਹੀਂ ਕਰ ਰਹੇ, ਤੁਹਾਨੂੰ ਅਸੀਂ ਐਂ ਕਰ ਦਾਂਗੇ, ਮਾਰ ਦਾਂਗੇ, ਸਾਨੂੰ ਕਿਹਨੇ ਪੁੱਛਣਾ ਜਾਂ ਅਸੀਂ ਤੁਹਾਨੂੰ ਮਾਰ ਕੇ ਦਰਿਆ ਵਿੱਚ ਸੱਟ ਦਈਏ, ਸਰ ਧਮਕੀਆਂ ਦੇ ਰਹੇ ਸੀ।
ਹੂੰ।
ਫਿਰ ਸਾਡੇ ਤੋਂ ਉਹਨਾਂ ਨੇ ਧੱਕੇ ਨਾਲ ਪਰਚਾ ਬਣਾਇਆ ਕਿ ਇਹਨਾਂ ਨੂੰ ਪਰਚਾ ਬਣਾ ਕੇ ਜੇਲ੍ਹ ਦੇ ਵਿੱਚ ਦਿੱਤਾ ਜਾਵੇ ਜੀ।
ਹੂੰ।
ਅਠਾਈ ਅਠਾਈ ਦਿਨ ਸਾਨੂੰ ਸੈੱਲਾਂ ਵਿੱਚ ਰੱਖਿਆ ਜੀ। ਫਿਰ ਥਾਣੇ ਦਾ ਵੀ ਸੱਤ ਦਿਨ ਦਾ ਰਿਮਾਂਡ ਸੀ, ਪਹਿਲਾਂ ਦੋ ਸੱਤ ਪੰਜ ਦਿਨ ਰੱਖਿਆ ਜੀ, ਫਿਰ ਜੱਜ ਤੋਂ ਦੋ ਦਿਨ ਦਾ ਰਿਮਾਂਡ ਲੈ ਕੇ ਉਹਨਾਂ ਨੇ ਜੀ ਸਾਡੀ ਪੁੱਛਗਿੱਛ ਕੀਤੀ।
ਅੱਛਾ।
ਸਾਡੇ ਨਾਲ ਉੱਥੇ ਧੱਕਾ ਹੋਇਆ ਜੀ।
ਹੂੰ।
ਅਤੇ ਇੰਡੀਆ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਪੁੱਛ ਦੱਸ ਸਾਡੇ ਤੋਂ ਜਿੰਨੀ ਮਰਜ਼ੀ ਕੀਤੀ ਜਾਵੇ। ਫਿਰ ਮੈਂ ਬਾਘਾ ਬਾਰਡਰ 'ਤੇ, ਅਟਾਰੀ 'ਤੇ, ਆਪਣੇ ਬਾਰਡਰ 'ਤੇ ਉੱਥੇ ਏਜੰਸੀਆਂ ਨੂੰ ਪੁੱਛ ਦੱਸ ਕਰਾ ਕੇ ਆਇਆ ਸੀ। ਅਜੇ ਵੀ ਥੋੜ੍ਹਾ ਸਰ ਸਾਨੂੰ ਤੰਗ ਕਰ ਰਿਹਾ ਕਿ ਤੁਸੀਂ ਨਹੀਂ ਸਹੀ ਨਹੀਂ ਦੱਸਿਆ, ਕੁਛ ਨਹੀਂ ਦੱਸਿਆ। ਅਸੀਂ ਕਿਹਾ ਦੁਬਾਰਾ ਸਾਡੇ ਤੋਂ ਪੁੱਛਿਆ ਜਾਵੇ, ਪਰ ਕਿਸੇ ਤਰੀਕੇ ਨਾਲ ਪੁੱਛਿਆ ਜਾਵੇ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ।
ਕਿੰਨਾ ਟਾਈਮ ਉੱਥੇ ਲਾ ਕੇ ਆਏ ਹੋ ਹੁਣ?
ਅਸੀਂ ਬੱਤੀ ਮਹੀਨੇ ਲਾ ਕੇ ਆਏ ਹਾਂ ਜੀ, ਤੀਹ ਜਾਂ ਬੱਤੀ ਮਹੀਨੇ ਲਾਏ, ਪੂਰਾ ਟਾਈਮ ਉੱਥੇ ਲਾ ਕੇ ਆਏ।
ਠੀਕ ਆ।
ਸਾਨੂੰ ਸਾਲ ਦੀ ਸਜ਼ਾ ਹੋਈ ਸੀ ਜੀ, ਬਾਕੀ ਨਜਾਇਜ਼ ਟਾਈਮ ਹੀ ਕੱਟਿਆ ਜੀ ਜੇਲ੍ਹ ਦੇ ਵਿੱਚ ਬਹਿ ਕੇ।
ਉੱਥੇ ਤੁਹਾਡੇ ਤੇ ਮੁਕੱਦਮਾ ਕਾਹਦਾ ਦਰਜ ਕੀਤਾ?
ਉੱਥੇ ਜੀ ਬਾਰਡਰ ਕ੍ਰਾਸਿੰਗ ਦਾ ਜੀ, ਕਿ ਜੀ ਇਹ ਬਾਰਡਰ ਕ੍ਰਾਸ ਕਰਕੇ ਆਇਆ ਜੀ ਪਾਕਿਸਤਾਨ ਦੇ ਵਿੱਚ।
ਕਿੰਨਾ ਕੁ ਔਖਾ ਸਮਾਂ ਕੱਢਿਆ ਉੱਥੇ ਫਿਰ?
ਬਹੁਤ ਸਾਰਾ ਔਖਾ ਟਾਈਮ ਕੱਟਿਆ ਜੀ।
ਤੇ ਹੁਣ ਆਪਣੇ ਪਰਿਵਾਰ 'ਚ ਆ ਕੇ ਖੁਸ਼ੀ ਹੋ ਰਹੀ ਹੈ?
ਹਾਂਜੀ ਸਰ।
ਤੇ ਇੱਥੇ ਹੁਣ ਪਹਿਲਾਂ ਕਾਹਦਾ ਕੰਮ ਕਰਦੇ ਸੀ?
ਇੱਥੇ ਸਰ ਖੇਤੀਬਾੜੀ ਕਰੀਦੀ ਸੀ, ਡਰਾਈਵਰੀ ਕਰੀਦੀ ਸੀ।
ਤੇ ਹੁਣ ਫਿਰ ਇੱਥੇ ਆ ਕੇ ਆਪਣਾ ਨਵੇਂ ਸਿਰੋਂ ਕੰਮ ਸ਼ੁਰੂ ਕਰੋਗੇ?
ਹਾਂਜੀ, ਨਵੇਂ ਸਿਰੋਂ ਕੰਮ ਸ਼ੁਰੂ ਕਰਾਂਗੇ ਜੀ।
ਤੁਸੀਂ ਵਿਆਹੇ ਹੋਏ ਹੋ, ਬੱਚੇ ਵੀ ਹੈਗੇ?
ਹਾਂਜੀ ਹਾਂਜੀ।
ਕਿੰਨੇ ਬੱਚੇ ਆਪਣੇ?
ਦੋ ਮੁੰਡੇ ਆ ਜੀ।
ਠੀਕ, ਹੁਣ ਆਪਣੇ ਬੱਚਿਆਂ ਕੋਲ ਆ ਕੇ ਖੁਸ਼ੀ ਹੋ ਰਹੀ ਹੈ?
ਹਾਂਜੀ ਸਰ।
ਠੀਕ।
ਜੇਲ੍ਹ ਦੇ ਅੰਦਰੋਂ ਤਸ਼ੱਦਦ ਵੀ ਕੀਤਾ ਗਿਆ ਉੱਥੇ? ਜਦੋਂ ਤੁਹਾਨੂੰ ਸਜ਼ਾ ਹੋ ਗਈ ਸੀ, ਉਸ ਤੋਂ ਬਾਅਦ ਤਾਂ ਕੋਈ ਤਸ਼ੱਦਦ ਕੀਤਾ ਗਿਆ?
ਉੱਥੇ ਤੁਹਾਡੇ ਨਾਲ ਕੁੱਟਮਾਰ ਵੀ ਹੋਈ ਹੈ ਨਾ?
ਸਜ਼ਾ ਤੋਂ ਬਾਅਦ 'ਚ ਨਹੀਂ ਜੀ ਕੁੱਟਮਾਰ ਹੋਈ ਜੀ, ਪਹਿਲਾਂ ਕੁੱਟਮਾਰ ਬਹੁਤ ਜ਼ਿਆਦਾ ਹੋਈ ਹੈ ਜੀ।
ਠੀਕ ਆ। ਉੱਥੇ ਖਾਣਾ ਪੀਣਾ ਕਿਸ ਤਰ੍ਹਾਂ ਦਿੱਤਾ ਜਾਂਦਾ ਸੀਗਾ?
ਖਾਣਾ ਪਾਣੀ ਠੀਕ ਹੀ ਮਿਲ ਰਿਹਾ ਸੀ ਸਰ, ਪਰ ਇੰਨਾ ਉਹ ਨਹੀਂ ਸੀ।
ਅਗਰ ਜੇ ਕੋਈ ਬਿਮਾਰ ਹੋ ਜਾਂਦਾ, ਕਿਸ ਤਰ੍ਹਾਂ ਦਾ ਇਲਾਜ ਕਰਾਇਆ ਜਾਂਦਾ ਸੀ?
ਠੀਕ ਇਲਾਜ ਕਰਵਾਇਆ ਜਾਂਦਾ ਸੀ, ਇੱਕ ਨਾਲ ਦੀਆਂ ਗੋਲੀਆਂ ਦਿੰਦੇ ਰਹੇ ਜੀ ਸਾਨੂੰ। ਤਿੰਨ ਸਾਲ ਦੇ ਵਿੱਚ ਕੋਈ ਗੋਲੀ ਬਦਲੀ ਹੋਈ ਤਾਂ ਵੇਖੀ ਨਹੀਂ ਜੀ। ਪੈਨਾਡੋਲ ਦੇ ਦਿੱਤੀ ਹੈ ਜੀ ਕਿ ਵੱਖੀ ਦਰਦ 'ਚ ਆ ਜੀ, ਬੁਖਾਰ ਵਾਲੀ ਗੋਲੀ ਦੇਣੀ ਉਹਨਾਂ ਨੇ।
ਉੱਥੇ ਤੁਹਾਡੇ ਮੁਤਾਬਕ ਹੋਰ ਭਾਰਤੀ ਕੈਦੀ ਕਿੰਨੇ ਕੁ ਸੀਗੇ?
ਸਰ ਜੀ, ਸਾਡੇ ਨਾਲ ਜਦੋਂ ਅਸੀਂ ਉੱਥੇ ਸੀ, ਉਦੋਂ ਸਾਡੇ ਨਾਲ ਭਾਰਤੀ ਕੈਦੀ ਵੀਹ ਸੀਗੇ, ਵੀਹ ਮੈਂਟਲ ਹੋਸਪਿਟਲ 'ਚ ਸੀਗੇ ਜੀ।
ਹੂੰ।
ਜਿਹੜੇ ਸਹੀ ਸੀਗੇ ਉਹ ਸਾਡੇ ਨਾਲ ਜੇਲ੍ਹ ਦੇ ਵਿੱਚ ਸੀ, ਬਾਕੀ ਨੂੰ ਉਹਨਾਂ ਨੇ ਸ਼ਿਫਟ ਕਰਤਾ ਸੀ ਬਾਹਰ ਹੋਸਪਿਟਲ 'ਚ ਜੀ।
ਕਿੱਥੋਂ ਦੀ ਜੇਲ੍ਹ ਸੀਗੀ ਇਹ?
ਕਿੰਨੀ ਕੁ ਉਮਰ ਦੇ ਸੀ?
ਪਾਕਿਸਤਾਨ ਦੀ ਕਿੱਥੋਂ ਦੀ ਜੇਲ੍ਹ ਸੀ ਇਹ?
ਇਹ ਕੋਟ ਲਗਭਗ ਲਾਹੌਰ ਜੇਲ੍ਹ ਸੀ।
ਠੀਕ।
ਅੱਛਾ, ਤੇ ਪਾਕਿਸਤਾਨੀ ਜਿਹੜੇ ਕੈਦੀ ਸੀ ਉਹ ਤੇ ਇੰਡੀਅਨ ਕੈਦੀਆਂ ਨੂੰ ਵੱਖਰਾ ਰੱਖਿਆ ਜਾਂਦਾ, ਇਕੱਠੇ ਸੀ ਜਾਂ?
ਨਹੀਂ ਨਹੀਂ ਜੀ, ਵੱਖਰਾ ਰੱਖਿਆ ਜਾਂਦਾ ਸੀ ਜੀ, ਉੱਥੇ ਬੰਦ ਰਹਿੰਦੇ ਸੀ ਜੀ, ਅਸੀਂ ਚੱਕੇ ਆਏ।
ਉਹਨਾਂ ਨਾਲ ਮੇਲ ਮਿਲਾਪ ਹੁੰਦਾ ਸੀ ਤੁਹਾਡਾ?
ਨਹੀਂ ਹੁੰਦਾ ਸੀ।
ਅੱਛਾ।
ਠੀਕ।
ਹੁਣ
ਕੋਈ ਇੱਕ ਅੰਮ੍ਰਿਤਪਾਲ ਵੀ ਉੱਥੇ ਸੀਗਾ ਦੱਸਦੇ ਆ।
ਨਹੀਂ ਜੀ, ਅੰਮ੍ਰਿਤਪਾਲ ਨਹੀਂ ਸੀ ਇੱਥੇ। ਸਾਨੂੰ ਮਿਲਣ ਹੀ ਨਹੀਂ ਦਿੱਤਾ ਜੀ ਕਿਸੇ ਨਾਲ, ਧੁੱਪ ਦੇ ਇਕੱਠਿਆਂ ਨੂੰ ਬਹਿਣ ਨਹੀਂ ਦਿੰਦੇ ਸੀ, ਉਹ ਵੀ ਮਿਹਨਤ ਕਰਕੇ ਜੀ ਸਰ ਸਾਨੂੰ ਧੁੱਪ 'ਚ ਸੀਪੀ ਪਹਿਰੇ ਬਣਾਏ, ਉੱਤੇ ਜੰਗਲੇ ਲਾਏ ਹੋਏ,
ਇੱਕ
ਨਹੀਂ, ਇੱਕ ਜੋ ਤੁਹਾਡਾ ਸਾਥੀ ਨਾਲ ਆਇਆ ਵਾ ਚਰਨਪਾਲ, ਉਹ ਦੱਸ ਰਿਹਾ ਸੀਗਾ ਵੀ ਅੰਮ੍ਰਿਤਪਾਲ ਨਾਂ ਦਾ ਮੇਰਾ ਫਿਰੋਜ਼ਪੁਰ ਦਾ ਮੁੰਡਾ ਹੁਣ ਥੋੜ੍ਹੇ ਮਹੀਨੇ ਪਹਿਲਾਂ ਅੰਦਰ ਗਿਆ ਵਾ, ਵੀ ਸਾਡੀ ਉਹਦੇ ਨਾਲ ਮੁਲਾਕਾਤ ਹੋਈ ਸੀ, ਉਹਨੇ ਸੁਨੇਹਾ ਦਿੱਤਾ ਸਾਨੂੰ ਵੀ ਸਾਡੇ ਘਰੇ ਮੈਸੇਜ ਭੇਜਿਆ ਜਾਵੇ।
ਇਕੱਲੇ ਇਕੱਲੇ ਨੂੰ ਪਾਉਂਦੇ।
ਤੁਹਾਡੇ ਤੁਹਾਨੂੰ ਨਹੀਂ ਇਸ ਬਾਰੇ ਜਾਣਕਾਰੀ ਕੋਈ?
ਨਹੀਂ ਸਰ, ਅਸੀਂ ਉਹਦੇ ਬਾਰੇ ਨਹੀਂ ਜਾਣਦੇ ਜੀ।
ਚਲੋ ਭੈਣ ਜੀ, ਤੁਸੀਂ ਆ ਜਾਓ ਅੱਗੇ ਥੋੜ੍ਹਾ।
ਤੁਸੀਂ ਤੁਸੀਂ
ਅ, ਤੁਹਾਨੂੰ ਉੱਥੇ ਜੇਲ੍ਹ 'ਚ ਜੁਰਮਾਨਾ ਸਜ਼ਾ ਦੇ ਨਾਲ ਨਾਲ ਇੱਕ ਦਸ ਹਜ਼ਾਰ ਰੁਪਇਆ ਜੁਰਮਾਨਾ ਹੋਇਆ।
ਹਾਂਜੀ
ਤੁਹਾਡਾ ਇੱਧਰ ਰਾਬਤਾ ਤਾਂ ਕਿਸੇ ਨਾਲ ਸੀ, ਉਹ ਫਿਰ ਜੁਰਮਾਨੇ ਦਾ ਕੀ ਬਣਿਆ?
ਸਰ ਜੀ, ਸਾਨੂੰ ਉਹਦੀ ਸਜ਼ਾ ਕੱਟਣੀ ਪਈ, ਉਹਨਾਂ ਨੇ ਸਾਨੂੰ ਜੁਰਮਾਨੇ ਦੀ ਮਾਫੀ ਨਹੀਂ ਦਿੱਤੀ, ਉਹਦੀ ਵੀ ਸਜ਼ਾ ਹੀ ਕੱਟਣੀ ਪਈ ਸਾਨੂੰ।
ਤੁਸੀਂ ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ, ਜਿਹੜੇ ਹੋਰ ਜਿਹੜੇ ਭਾਰਤੀ ਕੈਦੀ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਜਾਂ ਰਿਹਾ ਕਰਕੇ ਲਿਆ ਭਾਰਤ ਲਿਆਂਦਾ ਜਾਵੇ?
ਹਾਂਜੀ ਸਰ, ਅਸੀਂ ਮੰਗ ਕਰਦੇ ਹਾਂ ਜੀ ਉਹਨਾਂ ਨੂੰ ਰਿਹਾ ਕਰਵਾਇਆ ਜਾਵੇ ਜੀ।
ਹੂੰ ਹੂੰ
ਬਸ ਇਹੀ ਅਸੀਂ ਮੰਗ ਕਰਦੇ ਹਾਂ ਕਿ ਚਲੋ ਆਪਦੇ ਬੱਚਿਆਂ ਨੂੰ ਉਹ ਵੀ ਆ ਕੇ ਮਿਲ ਲੈਣਗੇ। ਅਸੀਂ ਆਪਦੇ ਬੱਚਿਆਂ ਨੂੰ ਮਿਲੇ ਹਾਂ, ਬਹੁਤ ਖੁਸ਼ੀ ਹੋਈ ਹੈ ਜੀ।
ਹੂੰ
ਠੀਕ।
ਕਿਸੇ ਕੈਦੀ ਦਾ ਕੋਈ ਹੋਰ ਸੁਨੇਹਾ ਜਿਹੜਾ ਆਪਣਾ ਭਾਰਤੀ ਹੋਵੇ, ਤੁਹਾਨੂੰ ਕਿਸੇ ਨੇ ਮੈਸੇਜ ਛੱਡਿਆ ਹੋਵੇ?
ਸਾਨੂੰ ਹੁਣ ਇੱਥੇ ਪਰੇਸ਼ਾਨ
ਸਰ ਜੀ, ਮੈਸੇਜ ਉਹਨਾਂ ਨੇ ਇਹੀ ਛੱਡਿਆ ਕਿ ਇੰਡੀਆ ਸਰਕਾਰ ਨੂੰ ਕਹੋ ਜੀ ਸਾਨੂੰ ਵਾਪਸੀ ਲੈ ਲੈਣ ਜੀ। ਅਸੀਂ ਗਲਤੀ ਜੋ ਵੀ ਸਾਡੇ ਤੋਂ ਹੋਈ ਆ, ਅਸੀਂ ਆਪਦੀ ਗਲਤੀ ਭੁਗਤ ਲਈ ਹੈ ਜੀ, ਪਰ ਸਾਨੂੰ ਵਾਪਸੀ ਇੱਥੋਂ ਲੈ ਕੇ ਸਾਡੀਆਂ ਜੇਲ੍ਹਾਂ 'ਚ ਰੱਖਿਆ ਜਾਵੇ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਮਿਲ ਲਈਏ।
ਠੀਕ ਹੈ।
ਅਸੀਂ ਬਹੁਤ ਤੰਗ ਆ ਜੀ।
ਠੀਕ।
ਕੀ ਨਾਮ ਤੁਹਾਡਾ?
ਸਿਕੰਦਰ ਕੌਰ।
ਤੇ ਕਿਵੇਂ ਹੁਣ ਤੁਹਾਡੇ ਘਰ ਦੇ ਘਰੇ ਆ ਗਏ ਆ, ਕਿੰਨਾ ਕੁ ਔਖਾ ਟਾਈਮ ਕੱਢਿਆ ਜੀ ਇਹਨਾਂ ਬਿਨਾਂ ਤੁਸੀਂ ਕਿਵੇਂ?
ਬਹੁਤ ਔਖਾ ਟਾਈਮ ਕੱਢਿਆ ਜੀ, ਬਹੁਤ ਜ਼ਿਆਦਾ।
ਹਾਂਜੀ।
ਹੁਣ ਬਹੁਤ ਖੁਸ਼ੀ ਆ ਸਾਨੂੰ ਘਰੇ ਆਏ ਦੀ, ਪਰ ਸਾਨੂੰ ਫਿਰ ਵੀ ਪਰੇਸ਼ਾਨ ਕੀਤਾ ਜਾਂਦਾ, ਉੱਥੇ ਲੈ ਕੇ ਆਓ, ਉੱਥੇ ਲੈ ਕੇ ਆਓ।
ਜੀ। ਹੂੰ।
ਅਸੀਂ ਕਿਤੇ ਨਹੀਂ ਲਿਜਾ ਸਕਦੇ।
ਕੌਣ ਪਰੇਸ਼ਾਨ ਕਰ ਰਿਹਾ ਜੀ?
ਹਾਂ।
ਪੁਲਿਸ ਕਹਿੰਦੀ ਆ ਸਾਨੂੰ ਵੀ ਉੱਥੇ ਲੈ ਕੇ ਆਓ।
ਕਿੱਥੇ ਲੈ ਕੇ ਆਓ?
ਸੀ ਐਸ ਸਟਾਫ
ਕਿਉਂ ਲੈ ਕੇ ਆਓ ਕਹਿੰਦੇ?
ਕਹਿੰਦੇ ਪੁੱਛ ਦੱਸ ਕਰਨੀ ਆ। ਇਹਨਾਂ ਦੀ ਇੰਨੀ ਹਾਲਤ ਹੈ ਨਹੀਂ ਪੁੱਛ ਦੱਸ। ਹੁਣ ਬ- ਕਿੰਨਾ ਟਾਈਮ ਉੱਥੇ ਕੱਢ ਕੇ ਆਏ ਆ, ਹੁਣ ਜੇ ਘਰ 'ਚ ਆਏ ਆ, ਕੋਈ ਦੋ ਪਰਿਵਾਰ ਨਾਲ ਟਾਈਮ ਕੱਢਣ ਦਾ ਟਾਈਮ ਆ, ਤਾਂ ਹੁਣ ਫਿਰ ਕਹਿੰਦੇ ਉੱਥੇ ਲੈ ਕੇ ਆਓ।
ਹਾਂ।
ਇਹਦੀ ਹਾਲਤ ਹੈ ਨਹੀਂ ਜਾਣ ਦੀ ਕਿਤੇ ਵੀ।
ਠੀਕ ਹੈ।
ਤੁਸੀਂ ਕੋਈ ਡਰ ਹੀ ਮਹਿਸੂਸ ਕਰਦੇ ਹੋ?
ਹਾਂਜੀ।
ਹੂੰ।
ਮਤਲਬ ਫਿਰ ਕਿੰਨਾ ਟਾਈਮ ਲਾ ਕੇ ਆਏ ਆ ਇਹ? ਹੁਣ ਇਹਨਾਂ ਨੇ ਦੱਸਿਆ ਤੁਹਾਨੂੰ, ਸੁਣ ਕੇ ਕਿਵੇਂ ਲੱਗਿਆ ਕਿ ਮਤਲਬ ਬ- ਔਖਾ ਟਾਈਮ ਕਿੰਨਾ ਕੁ ਲੰਘਿਆ?
ਹਾਂਜੀ, ਬਹੁਤ ਔਖਾ ਕੱਢਿਆ ਟਾਈਮ ਇਹਨਾਂ ਨੇ ਦੱਸਿਆ ਜਦੋਂ।
ਜਦੋਂ ਇਹ ਉੱਧਰ ਚਲੇ ਗਏ ਸੀਗੇ, ਜੇਲ੍ਹ ਦੇ ਵਿੱਚ ਲੈ ਗਏ ਇਹਨਾਂ ਨੂੰ, ਤੁਹਾਡਾ ਕਿੰਨੇ ਚਿਰ ਬਾਅਦ ਇਹਨਾਂ ਨਾਲ ਤਾਲਮੇਲ ਹੋਇਆ?
ਹਾਂਜੀ ਜੀ, ਛੇ ਸੱਤ ਮਹੀਨੇ ਲੱਗ ਗਏ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ ਸੀ ਵੀ ਕਿੱਥੇ ਆ ਕਿੱਥੇ ਨਹੀਂ।
ਹੂੰ।
ਬਸ ਪੁਲਿਸ ਨੇ ਦੱਸਿਆ ਸੀ ਜਦੋਂ ਫੜੇ ਗਏ ਉਦੋਂ ਹੀ।
ਅੱਛਾ।
ਤੁਸੀਂ ਫਿਰ ਕਿੱਥੇ ਕਿੱਥੇ ਗਏ ਵੀ ਇਹਨਾਂ ਨੂੰ ਛੁਡਾਉਣ ਲਈ, ਕਿਵੇਂ ਕਿਵੇਂ?
ਬਹੁਤ ਥਾਂ 'ਤੇ ਗਏ ਸੀ, ਡੀ ਸੀ ਕੋਲ ਗਏ ਸੀ ਲੁਧਿਆਣੇ, ਬਾਕੀ ਜਗਰਾਉਂ ਗਏ ਸੀਗੇ।
ਹੂੰ। ਹੂੰ।
ਹਾਂਜੀ।
ਚਲੋ ਹੁਣ ਧੰਨਵਾਦ ਕਰਦੇ ਹੋ ਸਾਰਿਆਂ ਦਾ।
ਹਾਂਜੀ, ਬਹੁਤ ਧੰਨਵਾਦ ਆ ਇਹਨਾਂ ਦਾ ਜੀ।
ਵਿੱਚ ਦੀ ਗੱਲ ਹੋ ਜਾਂਦੀ ਸੀ ਫੋਨ ਤੇ ਇਹਨਾਂ ਨਾਲ?
ਹਾਂਜੀ, ਬੁੱਧਵਾਰ ਹੁੰਦੀ ਸੀ।
ਅੱਛਾ, ਬੁੱਧਵਾਰ ਹੁੰਦੀ ਸੀ।
ਹਰ ਬੁੱਧ ਬੁੱਧਵਾਰ ਬੁੱਧਵਾਰ।
ਤੇ ਜਦੋਂ ਇਹ ਆਉਂਦੇ ਆ ਇੱਧਰ, ਉਦੋਂ ਕਿੰਨਾ ਟਾਈਮ ਪਹਿਲਾਂ ਪਤਾ ਲੱਗ ਗਿਆ ਸੀ ਤੁਹਾਨੂੰ ਕਿ ਇਹ ਇੱਥੇ ਆ ਰਹੇ ਆ?
ਹਾਂਜੀ, ਹਰ ਬੁੱਧਵਾਰ।
ਸਾਨੂੰ ਤਾਂ ਸਰ ਸਰਪੰਚ ਸਾਹਿਬ ਨੇ ਦੱਸਿਆ ਸੀ, ਇਹਨਾਂ ਨੂੰ ਫੋਨ ਆਇਆ ਸੀ।
ਠੀਕ ਹੈ ਜੀ। ਸਰਪੰਚ ਸਾਹਿਬ, ਤੁਸੀਂ ਦੱਸ ਦਿਓ ਜਰਾ।
ਪੰਚ ਜਸਵੀਰ ਸਿੰਘ ਜੀ।
ਤੇ ਤੁਹਾਡੇ ਪਿੰਡ ਦਾ ਹੁਣ ਜਿਹੜਾ ਮੁੰਡਾ ਹਰਵਿੰਦਰ ਵਾਪਸ ਆਇਆ ਜੀ, ਕਿਵੇਂ ਹੁਣ ਮਤਲਬ ਤੁਹਾਡੇ ਕਿੰਨਾ ਕੁ 'ਚ ਜ਼ੋਰ ਲੱਗਿਆ ਜੀ ਤੇ ਕੀ ਕਹੋਗੇ ਤੁਸੀਂ?
ਸਰ, ਪਹਿਲਾਂ ਸਾਰੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਆਵਾਜ਼ ਉਠਾ ਕੇ ਜਦੋਂ ਰੁੜ ਕੇ ਗਏ ਸੀ, ਇਹਨਾਂ ਨੇ ਕਿ ਆਵਾਜ਼ ਪਹੁੰਚਾਈ ਸਾਡੀ, ਫਿਰ ਜਦੋਂ ਲਿਆਉਣ 'ਚ ਆਵਾਜ਼ ਬਹੁਤ ਪਹੁੰਚਾਉਂਦੇ ਰਹੇ ਹੈਗੇ ਆ। ਸਰ, ਅਸੀਂ ਬਹੁਤ ਧੰਨਵਾਦ ਸਾਰੇ ਚੈਨਲ ਦਾ ਕਰਦੇ ਹਾਂ, ਜਿਹੜਾ ਹਰਵਿੰਦਰ ਸਿੰਘ ਬਿਲਕੁਲ ਸਹੀ ਵਾ- ਵਾਪਸ ਪਰਤੇ, ਇੰਡੀਆ ਪਰਤਿਆ ਹੈਗਾ ਵਾ।
ਜੀ। ਤੇ ਦੱਸਦਾ ਇਹ ਕੁਛ ਕਿ ਮਤਲਬ ਵੀ ਇਹਨੇ ਕਿਵੇਂ ਉੱਥੇ ਟਾਈਮ ਕੱਢਿਆ ਆਪਣਾ, ਜਿਹੜੇ ਬੱਤੀ ਮਹੀਨੇ ਉੱਥੇ ਲਾਏ ਨੇ?
ਤੁਹਾਨੂੰ ਕੋਈ ਮੁਸ਼ਕਲ ਹੋਈ ਇਹਨਾਂ ਲਿਆਉਂਦੇ?
ਇਹ ਕਿ ਬਹੁਤ ਮੁਸ਼ਕਲ ਨਾਲ ਉਹਨਾਂ ਨੇ ਟਾਈਮ ਅਸੀਂ ਕੱਢਿਆ ਵਾ ਅਤੇ ਬਹੁਤ ਜਾਣੀ ਕਿ ਸਾਨੂੰ ਉਹਨਾਂ ਨੇ ਗ੍ਰਿਫਤਾਰ ਕਰਕੇ, ਰੇਂਜਰਾਂ ਨੇ ਗ੍ਰਿਫਤਾਰ ਕੀਤਾ ਵਾ। ਉਸ ਤੋਂ ਬਾਅਦ ਸਾਰੇ ਇਹਨਾਂ ਨੇ ਅਹ, ਬੰਦ ਕੀਤਾ, ਨਜ਼ਰ ਬੰਦ ਕਰਕੇ ਇਹਨਾਂ ਨੂੰ ਹਨੇਰੀ ਕੋਠੜੀ ਰੱਖਿਆ ਵਾ। ਬਹੁਤ ਜ਼ਿਆਦਾ ਟਾਈਮ ਮੁਸ਼ਕਲ ਨਾਲ ਕੱਢਿਆ ਉਹਨਾਂ ਨੇ ਉੱਥੋਂ।
ਜੀ।
ਇਹਨਾਂ ਦੀ ਵਾਪਸੀ ਦਾ ਸੁਨੇਹਾ ਤੁਹਾਨੂੰ ਕਿਹਨੇ ਮੈਸੇਜ ਕੀਤਾ ਵੀ ਇਹ ਵਾਪਸ ਆ ਰਹੇ ਆ?
ਸਰ, ਇੱਥੋਂ ਆਪਾਂ ਨੂੰ ਫੋਨ 'ਤੇ ਮੈਸੇਜ ਆਇਆ ਸੀ ਐਸ ਐਸ ਪੀ ਦਫ਼ਤਰੋਂ, ਸੀ I D ਦਫ਼ਤਰੋਂ ਵੀ ਤੁਹਾਡੇ ਦੋ ਪੰਜ ਸੱਤ ਬੰਦੇ ਆ ਜੀ ਰਿਹਾਅ ਹੋਏ ਹੈਗੇ ਆ, ਜਿਹਦੇ ਵਿੱਚ ਤੁਹਾਡੇ ਦੋ ਬੰਦਿਆਂ ਦਾ ਨਾਂ ਆਇਆ ਹੋਇਆ ਵਾ, ਇੱਕ ਰਤਨਪਾਲ ਸਿੰਘ ਆ ਤੇ ਇੱਕ ਹਰਵਿੰਦਰ ਸਿੰਘ ਹੈਗਾ ਵਾ। ਫਿਰ ਕਨੈਕਟ ਕੀਤਾ ਇਹਨਾਂ ਦੇ ਨਾਲ, ਫਿਰ ਅਸੀਂ ਬਾਘਾ ਬਾਰਡਰ ਪਹੁੰਚੇ ਉੱਥੇ ਗੱਡੀ ਕਿਰਾਏ 'ਤੇ ਕਰਕੇ। ਫਿਰ ਜਦੋਂ ਪਹੁੰਚੇ ਉੱਥੇ, ਫਿਰ ਅਸੀਂ ਨਾਂ ਨੂੰ ਲਿਖਾਇਆ ਸਾਰਿਆਂ ਨੂੰ ਜਾ ਕੇ ਉੱਥੇ। ਫਿਰ ਕਹਿੰਦੇ ਵੀ ਸਾਢੇ ਕੁ ਸੱਤ ਵਜੇ ਕੱਢਣਗੇ। ਫਿਰ ਉਹਨਾਂ ਨੇ ਕੱਢਿਆ ਉੱਥੋਂ। ਫਿਰ ਏਜੰਸੀਆਂ ਨੇ, ਇੰਟੈਲੀਜੈਂਸੀਆਂ ਨੇ, ਸਾਰਿਆਂ ਨੇ ਚਾਰ ਘੰਟੇ ਇਹਨਾਂ ਦੀ ਪੁੱਛਤਾਛ ਚੱਲਦੀ ਰਹੀ। ਫਿਰ ਉਸ ਤੋਂ ਬਾਅਦ ਸਰ ਫਿਰ ਮੈਡੀਕਲ, ਗੁਰੂ ਨਾਨਕ ਮੈਡੀਕਲ ਲਿਆਂਦਾ ਗਿਆ ਇਹਨਾਂ ਨੂੰ ਉੱਥੇ। ਫਿਰ ਇਹਨਾਂ ਨੇ ਸਾਨੂੰ ਪੁਰਦਾਰੀ 'ਤੇ ਐਸ ਐਚ ਓ ਸਾਹਿਬ ਨੇ ਸਾਨੂੰ ਭੇਜ ਦਿੱਤਾ ਉੱਥੋਂ।
ਠੀਕ ਹੈ।